ਸਾਨੂੰ ਜੀ 30 ਅਪ੍ਰੈਲ ਨੂੰ ਇੱਕ ਮੂਲੇਪੁਰ ਥਾਣੇ 'ਚ ਇਨਫੋਰਮੇਸ਼ਨ ਆਈ ਸੀ। ਜਸਪਾਲ ਸਿੰਘ ਹੋਣੀ ਸੀਗੇ ਨਲੀਨਾ ਖੁਰਦ ਪਿੰਡ ਦੇ। ਇਹ ਆਏ ਸੀਗੇ ਕਿ ਉਹਨਾਂ ਦੀ ਬੇਟੀ ਸੁਮਨਦੀਪ ਕੌਰ, ਇੱਕ ਜਿਹੜੀ 21 ਸਾਲ ਦੀ ਸੀ, ਜਿਹੜੇ ਐਮਏ ਕਰਦੇ ਸੀਗੇ ਪੰਜਾਬੀ ਯੂਨੀਵਰਸਿਟੀ ਤੋਂ ਤੇ ਹਾਕੀ ਦੇ ਪਲੇਅਰ ਵੀ ਸੀਗੇ, ਉਹ ਮਿਸਿੰਗ ਸੀਗੇ। ਅਸੀਂ ਉਸ ਦਿਨ ਫਿਰ ਇੱਕ ਮਿਸਿੰਗ ਰਿਪੋਰਟ ਫਾਈਲ ਕਰਤੀ ਸੀ। ਇਨ ਦਾ ਮੀਨ ਟਾਈਮ ਉਹਨਾਂ ਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਪਤਾ ਚੱਲ ਗਿਆ ਸੀ ਕਿ ਗੰਡਾ ਖੇੜੀ ਨਹਿਰ ਕੋਲ, ਗੰਡਾ ਖੇੜੀ ਪੈਂਦਾ ਪਟਿਆਲੇ 'ਚ, ਉੱਥੋਂ ਕਿਸੇ ਲੜਕੀ ਨੇ ਕਨਾਲ 'ਚ ਛਾਲ ਮਾਰੀ ਹੈ। ਉਹ ਤੋਂ ਬਾਅਦ ਫਿਰ ਸਾਡੀਆਂ ਟੀਮਾਂ ਵੀ ਲੱਗੀਆਂ ਸੀ, ਗੋਤਾਖੋਰਾਂ ਨਾਲ ਟਾਈ ਅਪ ਸੀਗਾ। 3-4 ਦੀ ਦਰਮਿਆਨੀ ਰਾਤ ਨੂੰ ਉੱਥੇ ਗੰਡਾ ਖੇੜੀ ਉੱਥੇ ਜਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਸਾਨੂੰ ਮਿਲ ਗਈ ਸੀ। ਫਿਰ ਉਹਨਾਂ ਦੇ ਫਾਦਰ ਦੇ ਸਟੇਟਮੈਂਟ ਤੇ ਹੀ ਅਸੀਂ 4 ਤਰੀਕ ਨੂੰ 306 ਦਾ ਪਰਚਾ ਦਿੱਤਾ ਸੀ, 22 ਨੰਬਰ FIR Mulepur ਥਾਣੇ 'ਚ। ਇਹ FIR ਸੀਗੀ ਜਿਹੜੀ ਲੜਕੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਦੇ ਬ੍ਰਦਰ ਤੇ ਉਹਦੇ ਭਾਬੀ ਦੇ ਖਿਲਾਫ। ਉਹ ਸੀਗਾ ਕਿ ਉਹਨਾਂ ਨੂੰ ਉਹ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਉਹਨਾਂ ਦੇ ਮਤਲਬ ਪੇਰੈਂਟਸ ਨੂੰ ਵੀ ਤੇ ਲੜਕੀ ਉਹਦੇ ਮੈਂਟਲ ਦਬਾਅ 'ਚ ਆ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਅਸੀਂ ਕੱਲ ਇਹ ਕੇਸ 'ਚ ਜਿਹੜੇ ਮੇਨ ਅਕਿਊਜ਼ਡ ਵਿਕਰਮਜੀਤ ਸਿੰਘ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨਾਂ ਰਿਮਾਂਡ ਲੈ ਕੇ ਅੱਜ ਹੁਣ ਫੇਰ ਕੋਰਟ 'ਚ ਪੇਸ਼ ਕਰਨਾ ਹੈ। ਅੱਗੇ ਹਲੇ ਸਾਡੀ ਤਫਤੀਸ਼ ਜਾਰੀ ਹੈ।
ਤੇ ਉਹਨਾਂ ਦੀ ਘਰ ਵਾਲੀ ਜੀ, ਦੂਸਰੀ ਭਾਬੀ ਲੜਕੀ?
ਉਹ ਹਲੇ ਭੱਜੇ ਹੋਏ ਨੇ ਜੀ। ਉਹ ਪਿੰਕੀ ਹੈ ਉਹਨਾਂ ਦਾ ਨਾਮ, ਗੁੱਜੜਾ ਖੇੜੀ ਪਿੰਡ ਹੈ ਪਟਿਆਲੇ, ਉੱਥੋਂ ਦੇ ਹੈਗੇ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਤੇ ਇਹ ਜਿਹੜੀ ਇੱਕ ਲੜਕੀ ਸੀ ਜਿਹਦੀ ਡੈਥ ਹੋਈ ਹੈ ਜੀ, ਇਹ ਹਾਕੀ ਦੀ ਕਿੱਥੇ ਕੁ ਤੱਕ ਪਲੇਅਰ ਸੀ ਕਿਹੜੀ ਜੀ?
ਦੱਸਦੇ ਆ, ਹਲੇ ਸਾਨੂੰ ਐਗਜ਼ੈਕਟ ਪੂਰੀ ਡਿਟੇਲ ਨਹੀਂ ਪਤਾ। ਜਿਵੇਂ ਉਹਨਾਂ ਦੇ ਫਾਦਰ ਦੱਸ ਰਹੇ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀ ਹੈ ਬੇਟੀ। ਉਸ ਦਿਨ ਵੀ ਜਿਵੇਂ ਸਵੇਰੇ ਘਰੋਂ ਗਈ ਸੀ, ਮਤਲਬ ਕਾਲਜ ਨੂੰ ਜਾ ਰਹੀ ਸੀ, ਜਿੱਦੋਂ ਤੋਂ ਮਿਸਿੰਗ ਸੀ। ਕਹਿੰਦੇ ਆ ਹਾਕੀ ਦੀ ਪਲੇਅਰ ਸੀਗੀ, ਬਟ ਇਹ ਗੱਲ ਹਲੇ ਸਾਡੇ ਕੋਲ ਪੂਰੇ ਫੈਕਟ ਨਹੀਂ ਹੈ ਕਿ ਕਿਹੜੇ ਲੈਵਲ ਤੱਕ ਖੇਡੀ ਸੀ ਬੇਟੀ।
ਠੀਕ ਹੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।